ਸਾਡੇ ਵਿੱਚ ਬੈਠੇ ਨੇ, ਮੇਰਾ ਧਿਆਨ ਨਹੀਂ ਜਾਂਦਾ ਵੱਲ। ਨਾਭੇ ਤੋਂ ਬੜੇ ਹੀ ਸਾਡੇ ਸੀਨੀਅਰ ਆਗੂ ਨੇ ਜਸਪਾਲ ਜੁਨੇਜਾ ਜੀ, ਬਬਲੂ ਖਰਾਲਾ, ਧਰਮਿੰਦਰ ਸਿੰਘ ਜੀ ਭੋਜੋਵਾਲੀ ਜ਼ਿਲ੍ਹਾ ਪ੍ਰਧਾਨ ਨੇ, ਮੈਂ ਉਹਨਾਂ ਦਾ ਵੀ, ਉਹਨਾਂ ਦੀ ਟੀਮ ਦਾ ਵੀ ਧੰਨਵਾਦੀ ਹਾਂ। ਨਾਵਾਂ ਦੀ ਕਈ ਵਾਰੀ ਗਲਤੀ ਹੋ
ਪਰਲੀ ਸਾਈਡ ਆ ਜਾਓ ਉੱਪਰ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਸ਼੍ਰੋਮਣੀ ਅਕਾਲੀ ਦਲ।
ਉਹ ਸਵਾਲ ਇੱਥੇ ਨਾ ਕਰਿਓ।
ਉੱਪਰ ਕਰਨੇ ਨੇ ਕਹਿੰਦੇ।
ਆ ਜਾਓ, ਨਿਕਲ ਆ ਜਾਓ।
ਇੱਕ ਮਿੰਟ ਬਸ, ਇੱਕ ਮਿੰਟ ਲੈ ਲਿਓ।
ਅੱਗੇ ਬੋਲੋ ਉੱਥੇ। ਉਹ ਉੱਥੇ ਪਲੀਜ਼।
ਆਓ ਮੈਂ ਦੋ ਇੱਕ ਕਵਿਤਾ ਪੈਰਾ ਕਹਿ ਕੇ ਕਵਿਤਾ ਕਰਾਂ, ਉਸ ਤੋਂ ਬਾਅਦ ਮੈਂ ਜੱਜਰ ਸਾਹਿਬ ਨੂੰ ਬੇਨਤੀ ਕਰਾਂਗਾ ਆਪਣੀ ਟੀਮ ਨੂੰ ਤਿਆਰ ਕਰਨ।
ਯੂਥ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਟਰੈਕਟਰ ਰਸਤਿਆਂ ਦੇ ਵਿੱਚ ਖੜੇ ਨੇ, ਯੂਥ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ ਇਸ ਗੱਲ ਨੂੰ, ਮੇਰੀ ਬੇਨਤੀ ਨੂੰ ਕਬੂਲ ਕਰਨ। ਟਰੈਕਟਰ ਜਿਹੜੇ ਰਸਤੇ 'ਚ
ਜਿੰਦਾਬਾਦ! ਬਬਲੂ ਪ੍ਰਧਾਨ ਜਿੰਦਾਬਾਦ! ਬਬਲੂ ਪ੍ਰਧਾਨ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬਬਲੂ ਖਹਿਰਾ ਜਿੰਦਾਬਾਦ! ਬਬਲੂ ਖਹਿਰਾ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ
ਇੰਚਾਰਜ ਨੇ ਗੱਤਕਾ ਪਾਰਟੀ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਬਬਲੂ ਪ੍ਰਧਾਨ ਜਿੰਦਾਬਾਦ! ਬਬਲੂ ਪ੍ਰਧਾਨ
ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਇਕੱਠ ਇੱਥੇ ਹੋਇਆ, ਧੰਨਵਾਦ ਹੈ ਸਾਰਿਆਂ ਦਾ। ਸਰਦਾਰ ਰਣਧੀਰ ਸਿੰਘ ਜੀ ਢੀਂਡਸਾ ਸਾਹਿਬ।
ਹੋਰ ਸਾਰੇ ਮੋਹਤਬਰ ਸੱਜਣ ਜਿਹੜੇ ਕਿ ਸਵਾਗਤ ਕਰ ਰਹੇ ਨੇ ਪ੍ਰਧਾਨ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਤੁਹਾਡਾ ਪੂਰਨ ਸਹਿਯੋਗ ਇਸ ਗੱਲ ਵਿੱਚ ਰਿਹਾ ਕਿ ਤੁਸੀਂ ਇਸ ਯਾਤਰਾ ਨੂੰ ਕਾਮਯਾਬ ਬਣਾਉਣ ਲਈ ਆਪਣਾ ਯੋਗਦਾਨ ਪਾ ਰਹੇ ਹੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਦੁਬਾਰਾ ਬੇਨਤੀ ਕਰਦਾ ਕਿ ਜਿਨ੍ਹਾਂ ਟਰੈਕਟਰਾਂ ਦੇ ਉੱਪਰ ਸਾਰੇ ਨੌਜਵਾਨ ਨਹੀਂ ਬੈਠੇ, ਉਹ ਆਪਣੇ ਆਪਣੇ ਟਰੈਕਟਰਾਂ ਤੇ ਆ ਜਾਣ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਟਰੈਕਟਰਾਂ ਤੇ ਆ ਜਾਣ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇਸ ਕਾਫਲੇ ਦੇ ਵਿੱਚ ਅਗਵਾਈ ਕਰ ਰਹੇ ਨੇ। ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਐਨ ਕੇ ਸ਼ਰਮਾ ਸਾਹਿਬ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਨੇ, ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ ਤੇ ਉਹਨਾਂ ਨੂੰ ਵੀ ਜੀ ਆਇਆਂ ਕਹਿ ਰਹੇ ਹਾਂ ਆਪਾਂ ਸਾਰੇ ਹਲਕੇ ਵਾਲੇ। ਸੋ ਮੈਂ ਸਾਰੇ ਹਲਕੇ ਵਾਲੇ ਵੀਰਾਂ ਦਾ ਧੰਨਵਾਦ ਕਰ
ਸ਼ਰਮਾ ਜੀ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ।
ਚਲੋ ਚਲੋ ਬਾਬਾ ਜੀ ਚਲੋ, ਮੇਰੇ ਵੀਰ ਵੇਖ ਕੇ ਭਾਈ ਇਹ ਪੈਰ ਉੱਪਰ ਕਰ ਲਓ, ਚੌਂਕੜੀ ਮਾਰ ਲਓ ਉੱਪਰ, ਚੌਂਕੜੀ ਮਾਰ ਲਓ। ਚਲੋ ਚਲੋ ਭੋਮੇ ਚਲੋ, ਚਲੋ ਬਾਬਾ ਜੀ ਚਲੋ।
ਹਰ ਬੱਚੇ ਦੇ, ਹਰ ਬਜ਼ੁਰਗ ਦੇ, ਹਰ ਮਾਤਾ ਦੇ ਦਿਲ 'ਚ ਅਕਾਲੀ ਦਲ ਹੈ। ਇਹਦਾ ਮਤਲਬ ਤੁਸੀਂ ਸਾਰਿਆਂ ਦੇ ਪਰਚਾ ਦੇ ਦਿਓ। ਆਹ ਦਿਲੋਂ ਨਿਕਲ ਰਹੀਆਂ ਗੱਲਾਂ, ਦਿਲੋਂ ਨਿਕਲ ਰਹੀਆਂ, ਲੋਕਾਂ ਦੇ ਦਿਲਾਂ 'ਚ ਨਿਕਲ ਰਹੀਆਂ, ਕਿਉਂਕਿ ਝਾੜੂ ਵਾਲਿਆਂ ਨੇ ਐਜਾ ਬੁਰਾ ਹਾਲ ਕਰਤਾ ਲੋਕਾਂ ਦਾ, ਲੋਕਾਂ ਵਿੱਚ ਗੁੱਸਾ ਹੈ। ਦੇਖੋ ਛੋਟੇ ਬੱਚੇ ਵੀ ਗੁੱਸੇ ਕਰਨ ਲੱਗ ਗਏ ਤੇ ਹਾਲਾਤ ਤਾਂ ਤੁਸੀਂ ਦੇਖੋ ਪੰਜਾਬ ਦੀ ਕੀ ਹੈ।
ਕੇਜਰੀਵਾਲ ਦੀ ਗ੍ਰਿਫਤਾਰੀ ਤੇ ਜੀ, ਕੇਜਰੀਵਾਲ ਜਿਹੜਾ ਗ੍ਰਿਫਤਾਰ ਹੋਇਆ ਸੁਪਰੀਮ ਕੋਰਟ ਜਾ ਰਿਹਾ, ਕੀ ਲੱਗਦਾ ਸਰ ਕਿ ਰਾਹਤ?
ਉਹਨੂੰ ਤਾਂ 5-7 ਸਾਲ ਅੰਦਰ ਹੀ ਰੱਖਣ।
ਅੱਜ ਸਵੇਰੇ ਹਲਕਾ ਨਾਭੇ ਤੋਂ ਪੰਜਾਬ ਬਚਾਓ ਯਾਤਰਾ ਆਪਾਂ ਆਰੰਭ ਕੀਤੀ ਹੈ। ਜਥੇਦਾਰ ਟੌਹੜਾ ਸਾਹਿਬ ਦਾ ਜੋ ਬਹੁਤ ਹੀ ਸਤਿਕਾਰਯੋਗ ਆਪਣੇ SGPC ਦੇ ਪ੍ਰਧਾਨ ਸਨ, ਜਿਨ੍ਹਾਂ ਦੀ ਬਾਦਲ ਸਾਹਿਬ ਨਾਲ ਤੇ ਅਕਾਲੀ ਦਲ ਪਾਰਟੀ ਵਿੱਚ ਬਹੁਤ ਵੱਡੀ ਦੇਣ, ਉਹਨਾਂ ਦੇ ਨਗਰ ਚੋਂ ਅੱਜ ਆਪਾਂ ਯਾਤਰਾ ਸ਼ੁਰੂ ਕੀਤੀ ਹੈ। ਅੱਜ ਜੋ ਹਾਲਾਤ ਪੰਜਾਬ ਦੇ ਹੈ, ਅੱਜ ਤੁਸੀਂ ਸਾਰੇ ਜਾਣਦੇ ਹੋ ਕਿ ਇਹਨਾਂ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਪੰਜਾਬ। ਅੱਜ ਗੁੰਡਾਗਰਦੀ ਦਾ ਰਾਜ ਪੰਜਾਬ 'ਚ ਹੈ, ਲੁੱਟ ਖੋਹ ਚੱਲ ਰਹੀ ਹੈ। ਐਜਾ ਨਿਕੰਮਾ ਮੁੱਖ ਮੰਤਰੀ ਮਿਲ ਗਿਆ ਜਿਹੜਾ ਕੰਮ ਕੱਲਾ ਕੇਜਰੀਵਾਲ ਦੇ ਮਗਰ ਮਗਰ ਹੀ ਰਹਿੰਦਾ। ਇੱਥੇ ਪੰਜਾਬ ਵਿੱਚ ਹੜ੍ਹਾਂ ਨਾਲ ਸੂਬਾ ਬਰਬਾਦ ਹੋ ਗਿਆ, ਗੜਿਆਂ ਨਾਲ ਤਬਾਹੀ ਹੋ ਗਈ, ਨਸ਼ਿਆਂ ਨਾਲ ਤਬਾਹੀ ਹੋ ਰਹੀ ਹੈ, ਇਹਨੂੰ ਕੋਈ ਫਿਕਰ ਨਹੀਂ ਹੈ। 1 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰ ਤੇ ਚਾੜ੍ਹ ਦਿੱਤਾ। ਇਸ ਕਰਕੇ ਪੰਜਾਬੀਓ ਮੈਂ ਬੇਨਤੀ ਕਰਦਾ ਪੈਣਾ ਖਾਲਸਾ ਪੰਥ ਨੂੰ, ਜੇ ਆਪਾਂ ਨਾ ਬਚਾਇਆ ਪੰਜਾਬ ਨੂੰ, ਪੰਜਾਬ ਬਹੁਤ ਪਿੱਛੇ ਚਲੇ ਜਾਣਾ। ਜ਼ਿੰਮੇਵਾਰੀ ਆਪਣੀ ਹੈ, ਆ ਦਿੱਲੀ ਵਾਲੀਆਂ ਪਾਰਟੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ, ਆ ਤਾਂ ਇਕੱਲੇ ਇੱਥੇ ਲੁੱਟਣ ਆਉਂਦੇ ਐ। ਫਰਜ਼ ਆਪਣਾ, ਆ ਆਪਣਾ ਸੂਬਾ, ਆਪਣਾ ਘਰ ਹੈ, ਆਪਣੇ ਘਰ ਨੂੰ ਆਪਣੇ ਆਪ ਹੀ ਬਚਾਉਣਾ ਪੈਣਾ। ਇਹਨਾਂ ਦਿੱਲੀ ਵਾਲਿਆਂ ਤੇ ਭਰੋਸਾ ਨਾ ਕਰੋ। ਸੋ ਮੈਂ ਆਓ ਅੱਜ ਬਹੁਤ ਵੱਡੇ ਪੱਧਰ ਤੇ ਅੱਜ ਸੰਗਤ ਇਕੱਠੀ ਹੋਈ ਹੈ, ਤੁਹਾਡਾ ਦਿਲੋਂ ਧੰਨਵਾਦ। ਇਕੱਠੇ ਹੋ ਕੇ ਆਪਾਂ ਮੁਹਿੰਮ ਬਣਾਈਏ ਤੇ ਪੰਜਾਬ ਨੂੰ ਬਚਾਈਏ ਤੇ ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਖੜਾ ਸਾਹਿਬ ਆਜੋ ਤੇ।
ਦੇਖੋ ਜੀ, ਮੈਂ ਆਹ 5-6 ਕਿਲੋਮੀਟਰ ਬੜਾ ਔਖਾ ਲੈ ਕੇ ਆਇਆ ਕਾਫਲਾ ਆਪਣਾ, ਕਿਉਂਕਿ ਸਾਡੇ ਮਗਰ ਵੀ 7-8 ਕਿਲੋਮੀਟਰ ਲੰਬਾ ਕਾਫਲਾ ਸੀਗਾ ਤੇ ਉਹ ਕਾਫਲੇ ਨੂੰ ਇੱਥੇ ਪਹੁੰਚਣ 'ਚ ਕਾਫੀ ਸਮਾਂ ਲੱਗ ਗਿਆ। ਤੇ ਤੁਸੀਂ ਚਾਰੇ ਪਾਸੇ ਨਜ਼ਰ ਘੁਮਾ ਕੇ ਦੇਖੋਗੇ, ਕੱਲਾ ਕੱਲਾ ਬੰਦਾ ਕੱਲੇ ਕੱਲੇ ਪਿੰਡ ਚੋਂ ਘਰ ਘਰ ਚੋਂ ਬਾਹਰ ਆ ਚੁੱਕਿਆ ਹੈ ਤੇ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦਾ ਅੰਤ ਕਰਨ ਨੂੰ ਤਿਆਰ ਨੇ। ਤੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਪਹਿਲਾਂ ਨਹੀਂ ਕਦੇ ਦੇਖਿਆ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਜਿਹੜੀ ਲਹਿਰ ਤੁਸੀਂ ਕਦੇ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦੀ ਲਹਿਰ ਹੈ, ਉਹ ਲਹਿਰ ਇਦਾਂ ਦੀਆਂ 3600 ਲਹਿਰਾਂ ਅਕਾਲੀ ਦਲ ਨੇ ਬਹਾ ਕੇ ਲੈ ਜਾਣੀਆਂ ਨੇ।
ਸੁਖਬੀਰ ਬਾਦਲ ਬਿਮਾਰ ਸੀ, ਉਸ ਤੋਂ
ਇੰਨੇ ਲੋਕਾਂ ਦਾ ਪਿਆਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿੱਥੇ ਬਿਮਾਰ ਹੁੰਦਾ? ਉਹਨੂੰ ਤਾਂ ਤੱਤੀ ਹਵਾ ਨਹੀਂ ਲੱਗਣ ਦਿੰਦੇ ਇਹ, ਤੇ ਬਿਮਾਰੀ ਤਾਂ ਦੂਰ ਦੀ ਗੱਲ ਹੈ। ਉਹ ਪੂਰੀ ਤਰ੍ਹਾਂ ਸਵਸਥ ਨੇ, ਪੂਰੀ ਤਰ੍ਹਾਂ ਤੰਦਰੁਸਤ ਨੇ ਤੇ ਤਗੜੇ ਹੋ ਕੇ ਤੁਹਾਡੇ ਸਾਹਮਣੇ ਆਹ ਰਸਤੇ ਤੋਂ ਇੱਧਰ ਨੂੰ ਆਉਣਗੇ ਉਹ।
ਮੁੱਖ ਮੰਤਰੀ ਕਹੇ 13-0 ਨਾਲ ਜਿੱਤਾਂਗੇ ਲੋਕ ਸਭਾ।
ਉਹ ਆਪ ਸਹੀ ਕਹਿ ਰਿਹਾ ਜੀ, ਅਕਾਲੀ ਦਲ 13 ਤੇ ਆਮ ਆਦਮੀ ਪਾਰਟੀ 0, ਬਿਲਕੁਲ ਸਹੀ ਕਹਿ ਰਹੇ ਨੇ, ਉਹ ਕਦੇ ਝੂਠ ਬੋਲਦੇ ਨਹੀਂ ਹੈਗੇ। ਅਕਾਲੀ ਦਲ 13 ਤੇ ਆਮ ਆਦਮੀ ਪਾਰਟੀ 0, ਇਦਾਂ ਹੀ ਹੋਵੇਗਾ। ਇਹ ਤੁਸੀਂ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖੋਗੇ।
ਯੂਥ ਦਾ ਕੀ ਰੋਲ ਰਹੂਗਾ?
ਯੂਥ ਨੂੰ ਨੀਂਦ ਨਹੀਂ ਆ ਰਹੀ। ਜੇ ਤੁਸੀਂ ਅੱਜ ਸਵੇਰੇ ਵੋਟਾਂ ਕਰਾ ਦਿਓ ਤਾਂ ਮੈਨੂੰ ਇਹ ਲੱਗਦਾ ਜਿਵੇਂ ਵੀ ਅਸੀਂ ਅਕਾਲੀ ਦਲ ਨੂੰ ਵੋਟ ਪਾਣੀ ਹੈ।
ਜੋ ਸੁਖਬੀਰ ਸਿੰਘ ਜੀ ਬਾਦਲ ਮਾਨਯੋਗ ਪ੍ਰਧਾਨ ਸਾਹਿਬ ਨੇ ਪੰਜਾਬੀ ਨੂੰ ਹੋਕਾ ਦਿੱਤਾ ਸੀ, ਆਓ ਰਲ ਕੇ ਪੰਜਾਬ ਬਚਾਈਏ। ਤੁਸੀਂ ਵੇਖ ਰਹੇ ਹੋ ਨਾਭਾ ਹਲਕਾ ਸਮੁੱਚਾ ਸੜਕਾਂ ਤੇ ਆ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਸਿਹਤ ਸਾਥ ਦੇਣ ਲਈ, ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣ ਲਈ। ਉਹ ਮਹਿਸੂਸ ਕਰਦੇ ਨੇ ਕਿ ਜੇ ਪੰਜਾਬ ਦਾ ਕੋਈ ਰਾਖਾ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸਰਦਾਰ ਬਾਦਲ ਹੈ, ਜੋ ਕਿ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ, ਪੰਜਾਬ ਨੂੰ ਬਚਾ ਸਕਦਾ, ਪੰਜਾਬ ਦੀ ਤਰੱਕੀ ਕਰ ਸਕਦਾ, ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦਾ ਲੀਡਰ ਹੈ ਸੁਖਬੀਰ ਸਿੰਘ ਬਾਦਲ। ਸਾਰੇ ਰਿਜੈਕਟ ਕਰਤੇ। ਇਹ ਜਿਹੜੇ ਲੋਕ ਇੱਕ ਆਮ ਬਣ ਕੇ ਲੋਕਾਂ ਨੂੰ ਠੱਗਿਆ ਸੀ, ਉਹ ਅੱਜ ਖਾਸ ਬਣ ਕੇ ਲੋਕਾਂ ਨੇ ਰਿਜੈਕਟ ਕਰਤੇ। ਜਿਹੜੇ ਲੋਕ ਸਹੁੰਆਂ ਖਾ ਕੇ ਮੁੱਕਰੇ, ਝੂਠੇ ਵਾਅਦੇ ਕਰਕੇ ਮੁੱਕਰੇ, ਲੋਕ ਉਹਨਾਂ ਨੂੰ ਜਵਾਬ ਦੇਣਗੇ। ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਉਹਦੇ ਸਭ ਨੂੰ ਹਰਾ ਕੇ ਭੇਜਣਗੇ। ਰਿਜ਼ਲਟ 13-0 ਆਊ, 0 ਬਾਕੀਆਂ ਦੀ, 13 ਸ਼੍ਰੋਮਣੀ ਅਕਾਲੀ ਦਲ ਦੇ ਸੀਟਾਂ ਜਿੱਤੂਗਾ।
ਪੰਜਾਬ ਅੱਜ ਇਕੱਠ ਆ ਗਈ, ਲੱਗਦਾ ਵੀ ਪੰਜਾਬ ਸਰਕਾਰ ਤੋਂ ਖਫਾ ਨੇ ਲੋਕ?
ਤੋਂ ਆਪ ਹੀ ਲੋਕ ਜਵਾਬ ਦੇ ਰਹੇ ਨੇ। ਐਡੀ ਵੱਡੀ ਗਿਣਤੀ ਵਿੱਚ ਪਹੁੰਚਣਾ ਤਾਂ ਇਹਦਾ ਮਤਲਬ ਇਹ ਲੋਕ ਸਰਕਾਰ ਤੋਂ ਸੰਤੁਸ਼ਟ ਨਹੀਂ, ਸਰਕਾਰ ਤੋਂ ਦੁਖੀ ਨੇ, ਸਰਕਾਰ ਦੇ ਝੂਠੇ ਲਾਰਿਆਂ ਤੋਂ ਦੁਖੀ ਨੇ। ਲੋਕ ਇੱਕ ਅਮਨ ਸ਼ਾਂਤੀ ਚਾਹੁੰਦੇ ਨੇ, ਲੋਕ ਸ਼ਾਂਤੀ ਚਾਹੁੰਦੇ ਨੇ ਤੇ ਲੋਕ ਚਾਹੁੰਦੇ ਨੇ ਵਿਕਾਸ ਹੋਵੇ ਪੰਜਾਬ ਦਾ। ਉਹ ਕੇਵਲ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ।
ਅੱਜ ਸੁਖਬੀਰ ਸਿੰਘ ਬਾਦਲ, ਸਾਡੇ ਪਾਰਟੀ ਦੇ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਲਕਾ ਨਾਭਾ ਪਹੁੰਚ ਰਹੇ ਨੇ, ਜੋ ਟੌੜੇ ਤੋਂ ਯਾਤਰਾ ਸ਼ੁਰੂ ਹੋ ਰਹੀ ਆ। ਉਸ ਦੇ ਸੰਬੰਧ ਵਿੱਚ ਯੂਥ ਦਾ ਪੂਰਾ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲੂਗਾ। ਉਹਨਾਂ ਦੇ ਨਾਲ ਯੂਥ ਮੋਢੇ ਨਾਲ ਮੋਢਾ ਲਾ ਕੇ ਖੜਾ, ਜੋ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਲਈ ਉਹ ਸੁਨੇਹਾ ਲੈ ਕੇ ਨਾਭਾ ਹਲਕਾ ਦੇ ਵਿੱਚ ਆ ਰਹੇ ਨੇ। ਯੂਥ ਉਹਨਾਂ ਦੇ ਨਾਲ ਪੂਰਾ ਸਹਿਯੋਗ ਨਿਭਾਊਗਾ।
ਕੀ ਲੱਗਦਾ ਲੋਕ ਸਭਾ ਚੋਣਾਂ 'ਚ ਵੀ ਜਿਹੜਾ ਯੂਥ ਵੱਡੀ ਅਹਿਮ ਭੂਮਿਕਾ ਨਿਭਾਏਗਾ?
ਯੂਥ ਇੱਕ ਅਹਿਮ ਰੋਲ ਅਦਾ ਕਰੂਗਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ। ਜੋ ਐਮਪੀ ਇਲੈਕਸ਼ਨ ਆ ਰਹੀ ਹੈ, ਉਸ ਦੇ ਵਿੱਚ ਯੂਥ ਦਾ ਪੂਰਾ ਅਹਿਮ ਰੋਲ ਹੋਊਗਾ। ਤੇ ਜੋ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਹੈ ਵੀ ਯੂਥ ਨੂੰ ਵੀ ਕੁਛ ਨਾ ਕੁਛ ਟਿਕਟਾਂ ਸਾਨੂੰ ਆਸ ਆ ਵੀ ਦੇਣਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਪੂਰਾ ਸਹਿਯੋਗ ਦੇਵੇਗਾ।